संकल्प से शिखर तक, ਨੈਸ਼ਨਲ ਗੇਮਸ ਉੱਤਰਾਖੰਡ 2025, ਜਿਹਦੇ ਵਿੱਚ ਅੱਜ ਤੀਸਰੇ ਦਿਨ ਦੇ ਵਿੱਚ ਪੰਜਾਬ ਦੇ ਹਿੱਸੇ ਤਿੰਨ ਮੈਡਲ ਆਏ ਆ ਤੇ ਇਹ ਸਾਡੇ ਲਈ ਬਹੁਤ ਖੁਸ਼ੀ ਦੀ ਗੱਲ ਆ। ਅੱਜ ਉਹਨਾਂ ਦੇ ਕੋਚਿਸ ਤੇ ਉਹਨਾਂ ਪਲੇਅਰਾਂ ਨਾਲ ਆਪਾਂ ਗੱਲਬਾਤ ਕਰਾਂਗੇ ਕਿ ਕਿੱਦਾਂ ਦਾ ਐਕਸਪੀਰੀਅੰਸ ਰਿਹਾ, ਕਿੰਨਾ ਕੁ ਟਫ ਉਹਨਾਂ ਨੂੰ ਕੰਪੀਟੀਸ਼ਨ ਮਿਲਿਆ, ਉਹਦੇ ਲਈ ਕਿੰਨੀ ਕੁ ਤਿਆਰੀ ਕੀਤੀ ਸੀ। ਤੇ ਸਭ ਤੋਂ ਪਹਿਲਾਂ ਆਪਾਂ ਕਰਦੇ ਹਾਂ ਕਰਨਦੀਪ ਸਿੰਘ। ਹਾਂਜੀ ਕਰਨਦੀਪ, ਬਹੁਤ ਬਹੁਤ ਮੁਬਾਰਕਾਂ ਤੁਹਾਨੂੰ ਮੈਡਲ ਦੀਆਂ। ਤੇ ਕਿੱਦਾਂ ਦਾ ਰਿਹਾ ਐਕਸਪੀਰੀਅੰਸ?
ਬਹੁਤ ਵਧੀਆ ਸੀਗਾ ਜੀ। ਪਿਛਲੀ ਚੈਂਪੀਅਨਸ਼ਿਪ ਜਿਹੜੀ ਹੋਈ ਸੀਗੀ ਸੀਨੀਅਰ ਨੈਸ਼ਨਲ, ਉਹਦੇ 'ਚ ਜਿਨ੍ਹਾਂ ਤੋਂ ਲੂਜ਼ ਕੀਤੀ ਸੀ ਫਾਈਟ ਤੇ ਅੱਜ ਉਹਨਾਂ ਨੂੰ ਹਰਾਇਆ ਮੈਂ ਤੇ ਸਿਲਵਰ ਮੈਡਲ ਜਿੱਤਿਆ।
ਬਹੁਤ ਬਹੁਤ ਮੁਬਾਰਕਾਂ ਤੁਹਾਨੂੰ ਵੀ ਜਿਹੜੀ ਇੰਨੀ ਮਿਹਨਤ ਕੀਤੀ ਇੰਨੇ ਥੋੜੇ ਟਾਈਮ ਦੇ ਵਿੱਚ ਤੇ ਉਹਨਾਂ ਨੂੰ ਹਰਾਉਣਾ ਬਹੁਤ ਵੱਡੀ ਗੱਲ ਆ, ਜਿਹੜੇ ਬਰਾਬਰ ਦੀ ਜੋੜ ਹੁੰਦੀ ਆ। ਤੇ ਇਹਦਾ ਮਿਹਨਤ ਦਾ ਜਿਹੜਾ ਤੁਹਾਡੇ ਕੋਚਿਸ ਦਾ ਤੇ ਤੁਹਾਡੇ ਜਿਹੜੀ ਲਗਨ ਦਾ ਸਾਰਾ ਸਿਹਰਾ। ਤੇ ਹਾਂਜੀ ਰਜਨਦੀਪ ਜੀ, ਤੁਹਾਡਾ ਕਿੱਦਾਂ ਦਾ ਰਿਹਾ ਐਕਸਪੀਰੀਅੰਸ?
ਸਰ, ਮੇਰਾ ਬਹੁਤ ਵਧੀਆ ਐਕਸਪੀਰੀਅੰਸ ਰਿਹਾ। ਪਿਛਲੀ ਵਾਰੀ ਮੈਂ ਇੱਥੋਂ ਖਾਲੀ ਹੱਥ ਮੁੜੀ ਸੀ, ਇਸ ਵਾਰੀ ਮੇਰਾ ਸਿਲਵਰ ਮੈਡਲ ਆ।
ਠੀਕ ਹੈ, ਠੀਕ ਹੈ, ਬਹੁਤ ਵਧੀਆ। ਤੇ ਕੰਪੀਟੀਸ਼ਨ ਦਾ ਜਿਹੜਾ ਪ੍ਰੈਸ਼ਰ ਹੁੰਦਾ, ਡਰ ਹੁੰਦਾ ਆਪਣਾ, ਉਹ ਕਿੰਨਾ ਕੁ ਜ਼ਿਆਦਾ ਸੀਗਾ ਹੈਵੀ ਆਪਣੇ ਤੇ ਹੋਇਆ?
ਸਰ, ਐਤਕੀਂ ਤਾਂ ਸੀਗਾ ਜੀ, ਮਤਲਬ ਕਿ ਸਰ ਕਹਿੰਦੇ ਸੀ ਲੈ ਕੇ ਹੀ ਆਉਣਾ, ਮੈਡਲ ਲੈ ਕੇ ਹੀ ਆਉਣਾ।
ਠੀਕ ਹੈ, ਠੀਕ ਹੈ, ਬਹੁਤ ਬਹੁਤ ਮੁਬਾਰਕਾਂ ਤੁਹਾਨੂੰ ਤੇ ਤੁਹਾਡੇ ਕੋਚ ਸਾਹਿਬਾਨ ਨੂੰ। ਹਾਂਜੀ ਅਭਿਮਨਿਊ ਜੀ, ਤੁਹਾਡਾ ਕਿੱਦਾਂ ਦਾ ਰਿਹਾ ਐਕਸਪੀਰੀਅੰਸ?
ਵਧੀਆ ਐਕਸਪੀਰੀਅੰਸ ਰਿਹਾ ਜੀ ਤੇ ਕੰਪੀਟੀਸ਼ਨ ਵੀ ਟਫ ਸੀ ਇਸ ਵਾਰ।
ਹਾਂ, ਦੇਖਿਆ ਕਾਫੀ ਟਫ ਸੀਗੀਆਂ ਤੁਹਾਡੀਆਂ ਜਿਹੜੀਆਂ ਕੰਪੀਟੀਸ਼ਨ, ਜਿਹੜੀਆਂ ਬਾਊਟਾਂ ਤੁਹਾਡੀਆਂ ਹੋਈਆਂ। ਤੇ ਜਿਹੜਾ ਟ੍ਰੇਨਿੰਗ ਦਾ ਜਿਹੜਾ ਤੁਹਾਡੇ ਕੋਚ ਸਾਹਿਬ ਨਾਲ ਹੀ ਨੇ ਅੱਜ, ਤੇ ਜਿਹੜਾ ਲਗਾਤਾਰ ਤੁਸੀਂ ਅਬੋਹਰ ਵਿਖੇ ਟ੍ਰੇਨਿੰਗ ਕਰ ਰਹੇ ਹੋ, ਤੇ ਜਿਹੜਾ ਅੱਜ ਜਿਹੜਾ ਕੰਪੀਟੀਸ਼ਨ ਦਾ ਇੱਕ ਮੈਡਲ ਲਈ ਜਿਹੜਾ ਪ੍ਰੈਸ਼ਰ ਹੁੰਦਾ, ਉਹ ਮਤਲਬ ਉਹਨੂੰ ਮਤਲਬ ਸਹਿਣ ਲਈ ਜਾਂ ਉਹਦੇ ਲਈ ਤੁਸੀਂ ਕਿਹੜੀ ਚੀਜ਼ ਦਾ ਜਿਵੇਂ ਮਤਲਬ ਕਿੱਦਾਂ ਉਹਨੂੰ ਮਤਲਬ ਓਵਰਟੇਕ ਕਰਦੇ ਹੋ?
ਉਹਨੂੰ ਮੈਂਟਲੀ ਤੌਰ ਤੇ ਪ੍ਰਿਪੇਅਰ ਕਰਨਾ ਪੈਂਦਾ ਪਹਿਲਾਂ ਹੀ ਜੀ, ਉਸ ਹਿਸਾਬ ਨਾਲ ਵੀ ਪ੍ਰੈਸ਼ਰ ਵੀ ਕਿੱਦਾਂ ਉਹਨੂੰ ਕੀਤਾ ਜਾਵੇ।
ਠੀਕ ਹੈ, ਠੀਕ ਹੈ ਜੀ। ਚਲੋ ਮੁਬਾਰਕਾਂ ਬਹੁਤ ਬਹੁਤ ਮੈਡਲ ਦੀਆਂ ਤੁਹਾਨੂੰ। ਤੇ ਹੁਣ ਆਪਾਂ ਕੋਚ ਸਾਹਿਬ ਨਾਲ ਗੱਲ ਕਰਾਂਗੇ। ਹਾਂਜੀ ਕੋਚ ਸਾਹਿਬ, ਅੱਜ ਕਿੱਦਾਂ ਦਾ ਐਕਸਪੀਰੀਅੰਸ ਰਿਹਾ ਤੇ ਕਿੱਦਾਂ ਅੱਜ ਕਿੰਨੇ ਹੋਰ ਬੱਚੇ ਜਿਹੜੇ ਕੋਈ ਫਾਈਨਲ, ਸੈਮੀਫਾਈਨਲ ਦੇ ਵਿੱਚ ਪਹੁੰਚੇ ਆ, ਕੱਲ ਦੇ ਬਾਰੇ ਤੇ ਅੱਜ ਦੇ ਜਿਹੜੇ ਮੈਡਲਾਂ ਬਾਰੇ ਜ਼ਰੂਰ ਵਿਸਤਾਰਪੂਰਵਕ ਦੱਸੋ।
ਅੱਜ ਦਾ ਦਿਨ ਸਾਡਾ ਵਧੀਆ ਰਿਹਾ ਪੰਜਾਬ ਟੀਮ ਦਾ, ਜਿਹਦੇ ਵਿੱਚ ਦੋ ਸਾਡੇ ਸਿਲਵਰ ਤੇ ਇੱਕ ਬ੍ਰੌਂਜ਼ ਆਇਆ। ਲੜਕੀਆਂ ਦੇ ਵਿੱਚ 68 ਕਿਲੋਗ੍ਰਾਮ ਦੇ ਵਿੱਚ ਰਜਨਦੀਪ ਕੌਰ ਨੇ ਸਿਲਵਰ ਮੈਡਲ ਹਾਸਲ ਕੀਤਾ ਤੇ ਬੜੀ ਵਧੀਆ ਕੁਸ਼ਤੀ ਦੇ ਵਿੱਚੋਂ ਕਰਨ ਨੇ 125 ਕਿਲੋ ਦੇ ਵਿੱਚੋਂ ਸਿਲਵਰ ਮੈਡਲ ਹਾਸਲ ਕੀਤਾ ਤੇ 97 ਕਿਲੋ ਗ੍ਰੀਕੋ ਰੋਮਨ ਦੇ ਵਿੱਚੋਂ ਅਭਿਮਨੂ ਨੇ ਬ੍ਰੌਂਜ਼ ਮੈਡਲ ਕੀਤਾ। ਅੱਜ ਤਿੰਨ ਜਿਹੜੇ ਮੈਡਲ ਉਹ ਪੰਜਾਬ ਦੇ ਹਿੱਸੇ ਆਏ ਆ।
ਠੀਕ ਹੈ ਜੀ। ਹਾਂਜੀ ਕੋਚ ਸਾਹਿਬ, ਜਿਹੜਾ ਆਪਾਂ ਦੇਖਿਆ ਇਸ ਵਾਰ ਆਪਣਾ ਜਿਹੜਾ ਬਹੁਤ ਵਧੀਆ ਜਿਹੜਾ ਰੈਸਲਿੰਗ ਦੇ ਲਈ ਜਿਹੜਾ ਨੈਸ਼ਨਲ ਗੇਮਸ ਉੱਤਰਾਖੰਡ ਵਿਖੇ ਪਰਫਾਰਮੈਂਸ ਲਈ ਸਾਡੀ ਐਸੋਸੀਏਸ਼ਨ ਲਈ ਤੇ ਸਾਡੀ ਰੈਸਲਿੰਗ ਲਈ ਬਹੁਤ ਜਿਹੜੀ ਇਸ ਵਾਰ ਵਧੀਆ ਐਕਸਪੀਰੀਅੰਸ ਰਿਹਾ, ਜਿਹਦੇ ਵਿੱਚ ਸਾਡੇ ਮੈਡਲ ਆਏ ਆ। ਤੇ ਕੱਲ ਦੇ ਦਿਨ ਬਾਰੇ ਕੀ ਮਤਲਬ ਹੈਗਾ, ਕੱਲ ਆਪਾਂ ਨੂੰ ਕਿਹੜੇ ਕਿਹੜੇ ਵੇਟਾਂ ਦੇ ਵਿੱਚ ਮੈਡਲ ਆਉਣ ਦੀ ਉਮੀਦ ਆ?
ਕੱਲ 86 ਕਿਲੋ ਦੇ ਵਿੱਚ ਆਪਣੇ ਸੰਦੀਪ ਉਹਦਾ ਮੈਡਲ ਹੈਗਾ, ਬ੍ਰੌਂਜ਼ ਲਈ ਲੜੂਗਾ, ਉਹਦਾ ਮੈਡਲ ਆਉਣ ਦਾ ਚਾਂਸ ਆ ਕੱਲ੍ਹ ਹੀ ਆਪਣਾ।
ਠੀਕ ਹੈ, ਠੀਕ ਹੈ ਜੀ। ਹਾਂਜੀ, ਤੇ ਆਪਣੇ ਹੁਣ ਤੱਕ ਜਿਹੜੇ ਕਿੰਨੇ ਮੈਡਲ ਜਿਹੜੇ ਆ ਚੁੱਕੇ ਆ ਟੋਟਲ ਜਿਹੜੀ ਆਪਣੀ ਨੈਸ਼ਨਲ ਗੇਮਸ ਦੇ ਵਿੱਚ ਜਿਹੜੇ ਰੈਸਲਿੰਗ ਦੇ?
ਹੁਣ ਤੱਕ 5 ਮੈਡਲ ਆ ਚੁੱਕੇ ਆ ਆਪਣੇ ਪੰਜਾਬ ਦੇ ਤੇ ਕੱਲ ਇੱਕ ਮੈਡਲ ਦੀ ਹੋਰ ਸਾਨੂੰ ਉਮੀਦ ਆ।
ਠੀਕ ਹੈ ਜੀ, 6 ਮੈਡਲ ਹੋ ਜਾਣਗੇ ਕੱਲ ਦਾ ਜੇ ਇੱਕ ਮੈਡਲ ਆਉਂਦਾ।
6 ਮੈਡਲ ਹੋ ਜਾਣਗੇ ਤੇ ਪਿਛਲੀਆਂ ਨੈਸ਼ਨਲ ਗੇਮ ਦੇ ਨਾਲੋਂ ਕਾਫੀ ਇੰਪਰੂਵਮੈਂਟ ਆ ਤੇ ਉਮੀਦ ਕਰਦੇ ਆ ਵੀ ਅਸੀਂ ਇਸੇ ਤਰ੍ਹਾਂ ਜਿਹੜੀ ਹੈਗਾ ਅੱਗੇ ਇੰਪਰੂਵਮੈਂਟ ਰਵੇ ਸਾਡੀ ਤੇ ਆਉਣ ਵਾਲੇ ਸਾਲਾਂ ਦੇ ਵਿੱਚ ਅਸੀਂ ਹਰ ਇੱਕ ਮੈਡਲ ਦੇ ਵਿੱਚ, weight category ਦੇ ਵਿੱਚ ਮੈਡਲ ਲੈ ਕੇ ਜਾਈਏ।
ਕਿਆ ਬਾਤ ਆ ਜੀ। ਇਹ ਸਾਰਾ ਤਾਂ ਹੀ ਪੋਸੀਬਲ ਆ ਸਾਡੀ ਮਿਹਨਤ ਸਿਰ ਤੇ, ਸਾਡੇ ਕੋਚਿਸ ਦੀ, ਸਾਡੇ ਪਲੇਅਰ ਤੇ ਐਸੋਸੀਏਸ਼ਨ ਦੀ ਮਿਹਨਤ ਕਰਕੇ ਹੀ ਆ।